ਅੱਜ ਦੇ ਦਿਨ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਉਲ ਫਿਤਰ ਦਾ ਤਿਉਹਾਰ ਜਿੱਥੇ ਹਰ ਕਸਬੇ, ਪਿੰਡ ਅਤੇ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮੋਮਨਾਬਾਦ ਦੇ ਵਿੱਚ ਵੀ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਉਲ ਫਿਤਰ ਦਾ ਤਿਉਹਾਰ ਬਹੁਤ ਹੀ ਪਿਆਰ ਨਾਲ ਮਨਾਇਆ ਗਿਆ। ਪਿੰਡ ਦੀ ਮਸਜਿਦ ਦੇ ਵਿੱਚ ਇਕੱਤਰ ਹੋ ਕੇ ਮੁਸਲਿਮ ਭਾਈਚਾਰੇ ਵੱਲੋਂ ਜਿੱਥੇ ਈਦ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਹੀ ਨਮਾਜ਼ ਤੋਂ ਬਾਅਦ ਮੁਸਲਿਮ ਭਰਾ ਇੱਕ ਦੂਜੇ ਦੇ ਗਲੇ ਮਿਲਦੇ ਵੀ ਨਜ਼ਰ ਆਏ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾ ਦੇ ਨਾਮ ਤੋਂ, ਜਿਹੜਾ ਬੜਾ ਹੀ ਨਿਹਾਇਤ ਹੀ ਮਿਹਰਬਾਨ ਤੇ ਰਹਿਮ ਕਰਨ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚਣ ਤੇ The Real Punjab ਟੀਮ ਦਾ ਮੈਂ ਧੰਨਵਾਦ ਕਰਦਾ ਹਾਂ ਤੇ ਈਦ ਰੋਜ਼ਿਆਂ ਦਾ ਮਹੀਨਾ ਸੀ, ਬੜਾ ਬਰਕਤ ਵਾਲਾ ਮਹੀਨਾ ਸੀ, ਗੁਜ਼ਰ ਗਿਆ, ਬੜੀ ਇਬਾਦਤ ਕੀਤੀ ਸਾਥੀਆਂ ਨੇ, ਸਾਰਿਆਂ ਨੇ ਰੋਜ਼ੇ ਰੱਖੇ, ਸਾਰੇ ਰੋਜ਼ੇ ਰੱਖੇ, ਇਬਾਦਤ ਕੀਤੀ ਤੇ ਅੱਜ ਈਦ ਦਾ ਦਿਨ ਸੀ, ਬੜਾ ਖੁਸ਼ੀਆਂ ਵਾਲਾ ਦਿਨ ਆ। ਤੇ ਅਸੀਂ ਸਾਰੇ ਪਿੰਡ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਤੇ ਅਸੀਂ ਦੁਆ ਕੀਤੀ ਆ ਨਮਾਜ਼ ਪੜ੍ਹ ਕੇ ਆਪਸੀ ਭਾਈਚਾਰਕ ਸਾਂਝ ਦੀ, ਆਪਸੀ ਪਿਆਰ ਬਣਿਆ ਰਹੇ ਇਸੇ ਤਰ੍ਹਾਂ। ਸਾਡੇ ਪਿੰਡ ਦੇ ਵਿੱਚੋਂ ਬੜਾ ਸਹਿਯੋਗ ਮਿਲਿਆ, ਲੋਕਾਂ ਨੇ ਬੜੇ ਚਾਵਾਂ ਨਾਲ ਸਾਡੇ ਰੋਜ਼ੇ ਖੁਲ੍ਹਾਏ, ਸਿੱਖ ਭਾਈਚਾਰੇ ਨੇ ਬੜੇ ਚਾਵਾਂ ਨਾਲ ਸਾਡੇ ਰੋਜ਼ੇ ਖੁਲ੍ਹਾਏ ਨੇ। ਸਾਰੇ ਸਾਥੀਆਂ ਨੇ ਬੜੀ ਮਿਹਨਤ ਕੀਤੀ ਆ, ਇਬਾਦਤ ਕੀਤੀ ਆ, ਰੋਜ਼ੇ ਰੱਖੇ ਤੇ ਬੜਾ ਖੁਸ਼ੀਆਂ ਵਾਲਾ ਮਾਹੌਲ ਬਣਿਆ ਹੋਇਆ ਸੀ, ਬੜਾ ਰੌਣਕ ਸੀਗੀ ਮਸਜਿਦ ਦੇ ਵਿੱਚ। ਅਸੀਂ ਸਾਰਿਆਂ ਦੀ ਤੰਦਰੁਸਤੀ ਲਈ ਦੁਆ ਕਰਦੇ ਹਾਂ, ਇਸੇ ਤਰ੍ਹਾਂ ਹੀ ਇਹ ਪਿਆਰ ਬਣਿਆ ਰਹੇ।
ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਲਾਹ ਤਾਲਾ ਦਾ ਬਹੁਤ ਹੀ ਬੜਾ ਰਹਿਮ ਕਰਮ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਰੋਜ਼ੇ ਰਖਾਏ। ਅਲਹਮਦੁਲਿੱਲਾਹ, ਸਾਰੇ ਸਾਥੀਆਂ ਨੇ ਵਧੀਆ ਰੋਜ਼ੇ ਰੱਖੇ ਨੇ ਔਰ ਬਹੁਤ ਹੀ ਮਾਸ਼ਾਅੱਲਾ ਬਰਕਤ ਵਾਲਾ ਮਹੀਨਾ ਸੀ ਤੇ ਅੱਜ ਖੁਸ਼ੀ ਦਾ ਦਿਨ ਆ, ਅਲਹਮਦੁਲਿੱਲਾਹ, ਈਦ ਦਾ ਦਿਨ ਆ। ਪੂਰੇ ਆਲਮ 'ਚ, ਪੂਰੇ ਹੀ ਬਸਤੀ ਵਾਸਤੇ ਪੂਰੀ ਦੁਆ ਕਰੀ ਅਲਹਮਦੁਲਿੱਲਾਹ। ਔਰ ਖੁਸ਼ੀ ਦਾ ਮਹੀਨਾ, ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੇਸ਼ ਵਾਸੀਆਂ ਨੂੰ, ਸਾਰੇ ਪਿੰਡ ਵਾਲੇ ਸਾਥੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ the real Punjab.